ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਕਹਿੰਦੇ ਕਿ ਖੇਡਾਂ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਣ ਵਾਲੇ ਅਤੇ ਖੇਡਾਂ ਉਤਸ਼ਾਹਿਤ ਕਰਨ ਦੇ ਨਾਲ ਨਾਲ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਵਾਲੇ ਇੱਕ ਅਜਿਹੇ ਸ਼ਖਸ ਨਾਲ ਗੱਲਬਾਤ ਕਰਾਵਾਂਗੇ, ਜਿਸ ਦੀ ਬਦੌਲਤ ਅੱਜ ਅਨੇਕਾਂ ਹੀ ਖਿਡਾਰੀ ਪੰਜਾਬ ਹੀ ਨਹੀਂ ਬਲਕਿ ਬਹੁਤ ਹੀ ਉੱਤਰ ਭਾਰਤ ਦੇ ਖੇਤਰ ਵਿੱਚ ਖੇਡਾਂ ਵਿੱਚ ਆਪਣੀਆਂ ਮੱਲਾਂ ਮਾਰ ਕੇ ਵੱਖੋ ਵੱਖ ਥਾਵਾਂ ਤੇ ਨੌਕਰੀਆਂ ਕਰਦੇ ਨਜ਼ਰ ਆ ਰਹੇ। ਪਰ ਦੂਸਰੇ ਪਾਸੇ ਅੱਜ ਉਸ ਸ਼ਖਸ ਨਾਲ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ ਆਪਣੀ ਇਸ ਸਖਤ ਮਿਹਨਤ ਦੇ ਸਦਕਾ ਅਨੇਕਾਂ ਹੀ ਬੱਚਿਆਂ ਨੂੰ ਉਸ ਮੁਕਾਮ ਤੱਕ ਪਹੁੰਚਾਇਆ ਵਾ, ਜਿਸ ਮੁਕਾਮ ਤੱਕ ਅੱਜ ਤੁਸੀਂ ਸੁਣ ਸਕੋਗੇ। ਸੋ ਮੇਰੇ ਨਾਲ ਨੇ ਸਰਦਾਰ ਕੁਲਵੰਤ ਸਿੰਘ ਕੋਚ, ਜਿਹੜੇ ਕਿ ਬਤੌਰ ASI ਰਿਟਾਇਰ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੁਲਵੰਤ ਜੀ, ਪਹਿਲਾਂ ਤੇ ਮੁਬਾਰਕਾਂ ਤੁਹਾਨੂੰ ਅੱਜ ਦੇ।
ਤੁਹਾਨੂੰ ਵੀ ਜੀ ਮੁਬਾਰਕਾਂ ਬਹੁਤ ਬਹੁਤ।
ਔਰ ਕੀ ਕਹਿਣਾ ਚਾਹੋਗੇ, ਲੰਬੇ ਸਮੇਂ ਤੋਂ ਤੁਸੀਂ ਇਹਨਾਂ ਸੇਵਾਵਾਂ ਨੂੰ ਅੱਗੇ ਲੈ ਕੇ ਆਏ ਹੋ, ਅਨੇਕਾਂ ਹੀ ਬੱਚੇ ਜਿਹੜੇ ਆ ਅ, ਖੇਡਾਂ ਵਿੱਚ ਮੱਲਾਂ ਮਾਰ ਕੇ ਪੰਜਾਬ ਹੀ ਨਹੀਂ ਬਲਕਿ ਦੇਸ਼ ਦੇ ਕੋਨੇ-ਕੋਨੇ ਵਿੱਚ ਅੱਜ ਆਪਣੀਆਂ ਸੇਵਾਵਾਂ ਦੇ ਰਹੇ, ਤੇ ਕਿਹੜੇ-ਕਿਹੜੇ ਬੱਚੇ ਆ ਜਿਹੜੇ ਅੱਜ ਇਸ ਪੰਜਾਬ ਦੀ ਟਾਂਡਾ ਉੜਮੁੜ ਦੀ ਗਰਾਊਂਡ ਦੇ ਵਿੱਚੋਂ ਆਪਣੀ ਗੇਮ ਹਾਸਲ ਕਰਕੇ ਅਗਾਂਹ ਵਧੇ?
ਮੈਂ ਉੱਨੀ ਸੌ ਸਤਾਸੀ ਦੇ ਵਿੱਚ ਕੋਚਿੰਗ ਕਰਨੀ ਸ਼ੁਰੂ ਕੀਤੀ ਸੀ। ਮੈਂ ਆਪਣੀ ਪ੍ਰੈਕਟਿਸ ਖੁਦ ਕਰਦਾ ਸੀਗਾ ਤੇ ਇਹਦੇ ਇੱਕ ਲੜਕੀ ਜੋਗਿੰਦਰ ਕੌਰ ਹਰਸੀ ਪਿੰਡ ਤੋਂ ਸੀ, ਉਹ ਆਈ, ਉਹਨੇ ਮੈਨੂੰ ਇਹ ਕਿਹਾ ਮੈਂ ਤੁਹਾਡੇ ਨਾਲ ਪ੍ਰੈਕਟਿਸ ਸ਼ੁਰੂ ਕਰਨੀ, ਤੇ ਉਹ ਮੈਂ ਉਹਨੂੰ ਨਹੀਂ ਜਾਣਦਾ ਸੀ, ਉਹ ਮੈਨੂੰ ਨਹੀਂ ਜਾਣਦੀ ਸੀ। ਉਹ ਕੁਦਰਤੀ ਮੇਰੇ ਕੋਲ ਆ ਗਈ, ਪੰਜਵੀਂ ਛੇਵੀਂ 'ਚ ਪੜ੍ਹਦੀ ਸੀ। ਉਹ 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 ਤੋਂ ਉਹਨੂੰ ਮੈਂ ਪ੍ਰੈਕਟਿਸ ਸ਼ੁਰੂ ਕਰਾਤੀ। ਉਸੇ ਸਾਲ ਉਹ ਪੰਜਾਬ 'ਚੋਂ ਮੈਡਲ ਲੈ ਗਈ, ਉਸੇ ਸਾਲ ਨੈਸ਼ਨਲ ਮੈਡਲ ਲੈ ਗਈ। ਬਸ ਮੈਂ ਆਪਣੀ ਪ੍ਰੈਕਟਿਸ ਛੱਡ ਦਿੱਤੀ ਤੇ ਮੈਂ ਐਜ ਏ ਕੋਚ ਕੰਮ ਕਰਨਾ ਸ਼ੁਰੂ ਕੀਤਾ ਤੇ ਹੁਣ ਤੱਕ Punjab Police, C R P, B S F, army, C I S F, ਇਹਦੇ ਵਿੱਚ ਮੇਰੇ ਟ੍ਰੇਨਰ ਟ੍ਰੇਨੀ ਆ, ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਤੇ ਸਾ ਚਾਰ ਬੰਦੇ ਮੇਰੇ ਐਸ ਪੀ ਰੈਂਕ 'ਤੇ ਨੇ, ਇੱਕ ਐਸ ਐਸ ਪੀ ਰੈਂਕ 'ਤੇ ਲੜਕੀ ਸਾਡੀ, ਤੇ ਡੀ ਐਸ ਪੀ ਇੰਸਪੈਕਟਰ ਤਾਂ ਬਹੁਤ ਆ। ਮਤਲਬ ਹਰ ਡਿਪਾਰਟਮੈਂਟ ਦੇ ਵਿੱਚ ਬੰਦੇ ਮੇਰੇ ਇੱਕ ਰੈ- ਉੱਚੇ ਰੈਂਕਾਂ 'ਤੇ ਆ। ਤੇ ਉਹ ਤੋਂ ਬਾਅਦ ਮੈਂ ਆਪਣੀ ਇੱਥੇ ਕੋਚਿੰਗ ਸ਼ੁਰੂ ਕਰਦਾ ਕਰਦਾ ਬੱਚੇ ਮੇਰੇ ਨਾਲ ਜੁੜਦੇ ਗਏ ਤੇ ਮੈਂ ਨੈਸ਼ਨਲ ਇੰਟਰਨੈਸ਼ਨਲ ਪੱਧਰ 'ਤੇ ਕੋਚਿੰਗ ਕੀਤੀ।
ਜਿਹੜੀ ਕਿ ਤੁਸੀਂ ਇੰਟਰਨੈਸ਼ਨਲ ਪੱਧਰ ਤੇ ਗੱਲ ਕੀਤੀ ਕਿ ਮੇਰੇ ਜਿਹੜੇ ਅੱਜ ਜਿਹੜੇ ਹੱਥੀਂ ਤਿਆਰ ਕੀਤੇ ਜਿਹੜੇ ਖਿਡਾਰੀ ਹੈਗੇ ਇੰਟਰਨੈਸ਼ਨਲ ਪੱਧਰ ਤੇ ਐਥਲੀਟ ਗੇਮ ਦਾ ਗੇਮਾਂ ਦੇ ਵਿੱਚ ਅ, ਨਾਮ ਆ ਉਹਨਾਂ ਦਾ। ਔਰ ਜੇਕਰ ਗੱਲ ਕੀਤੀ ਜਾਏ, ਤੁਸੀਂ ਕਿੰਨੇ ਸਮੇਂ ਤੋਂ ਇਹਨਾਂ ਬੱਚਿਆਂ ਤੋਂ ਬੱਚਿਆਂ ਨੂੰ ਪੜ੍ਹਾ ਰਹੇ ਹੋ ਔਰ ਬੱਚਿਆਂ ਨੂੰ ਜਿਹੜੀ ਇਹ ਸਿਖਲਾਈ ਦੇ ਰਹੇ ਪੜ੍ਹਾਉਣ?
ਦੇਖੋ, ਮੈਂ ਟੋਟਲ ਹੁਣ ਤੱਕ ਮੈਨੂੰ ਅਠੱਤੀ ਸਾਲ ਹੋ ਗਏ ਇਸ ਗਰਾਊਂਡ ਵਿੱਚ ਪ੍ਰੈਕਟਿਸ ਕਰਾਉਂਦੇ ਆ। ਤੇ Hungary, Spain, Morocco world cross country Joginder Kaur ਤੇ ਆਸ਼ਾ ਰਾਣੀ ਖੇਡੀ, ਇਕਬਾਲ ਕੌਰ ਤੇ ਲਖਵੀਰ ਕੌਰ, ਇਹਨਾਂ ਨੇ ਜੇ ਜੂਨੀਅਰ ਏਸ਼ੀਆ ਜਕਾਰਤਾ ਇੰਡੋਨੇਸ਼ੀਆ ਵਿੱਚ ਵੀ ਮੈਡਲ ਪ੍ਰਾਪਤ ਕੀਤੇ। ਬਹਿਰੀਨ ਏਸ਼ੀਆ ਕ੍ਰਾਸ ਕੰਟਰੀ ਜਿਹੜੀ ਹੋਈ ਆ, ਉੱਥੇ ਰੜੇ ਦੀ ਕੁੜੀ ਆ ਨਵਜੋਬਨ, ਉਸਨੇ ਬਰੌਂਜ਼ ਮੈਡਲ ਪ੍ਰਾਪਤ ਕੀਤਾ। ਉਹ ਆਪਣੇ ਇੰਟਰਨੈਸ਼ਨਲ ਹਾਫ ਮੈਰਾਥਨ ਜਿਹੜੀ ਪੂਨੇ ਹੁੰਦੀ ਆ, ਉਹਦੇ ਵਿੱਚ ਵੀ ਦਵਿੰਦਰ ਸਿੰਘ ਜਿਹੜਾ ਚਮਕੀਲੇ ਨਾਲ ਨਾਲ ਮਸ਼ਹੂਰ ਹੋਇਆ, ਉਹਦਾ ਵੀ ਉੱਥੇ ਸਿਲਵਰ ਮੈਡਲ।
ਜਦੋਂ ਤੁਸੀਂ ਆਪਣੇ ਕਾਲਜ ਦੇ ਟਾਈਮ ਜੇਕਰ ਗੱਲ ਕੀਤੀ ਜਾਵੇ ਤੇ ਪੜ੍ਹਾਈ ਦੇ ਨਾਲ ਨਾਲ ਤੁਹਾਡੀ ਕਿਹੜੀ ਗੇਮ ਰੱਖੀ ਗਈ ਸੀਗੀ ਜਿਹਦੀ ਬਦੌਲਤ ਤੁਸੀਂ ਅੱਜ ਇੱਥੇ ਤੱਕ ਪਹੁੰਚੇ?
ਮੈਂ ਸਕੂਲਾਂ ਵਿੱਚ ਤਾਂ ਹਾਕੀ ਖੇਡੀ। ਇਹ ਤੋਂ ਬਾਅਦ ਮੈਂ ਪਟਿਆਲੇ ਚਲਾ ਗਿਆ ਫਿਜ਼ੀਕਲ ਕਾਲਜ, ਉੱਥੇ ਮੈਂ ਬੀ ਪੀ ਐਡ ਕੀਤੀ। ਉੱਥੇ ਮੈਂ ਐਥਲੈਟਿਕਸ ਸ਼ੁਰੂ ਕੀਤੀ ਸੀ। ਪਹਿਲੇ ਸਾਲ ਹੀ ਮੈਂ ਕ੍ਰਾਸ ਕੰਟਰੀ ਯੂਨੀਵਰਸਿਟੀ ਦਾ ਚੈਂਪੀਅਨ ਬਣ ਗਿਆ। ਲਾਸਟ ਸਭ ਇੱਕ ਇੱਕ ਦੋ ਚਾਂਸ ਮੈਨੂੰ ਮਿਲੇ, ਜਦੋਂ ਇੰਦਰਾ ਗਾਂਧੀ ਪੂਰੇ ਹੋ ਗਏ ਅਤੇ ਉਦੋਂ ਸਾਡੀਆਂ ਟੀਮਾਂ ਬਾਹਰ ਨਹੀਂ ਸੀ ਗਈਆਂ। ਫਿਰ ਛਿਆਨਵੇਂ 'ਚ ਚਾਂਸ ਸੀ, ਉਹ ਪੰਤ ਨਗਰ ਮੇਰਾ ਸਿਲਵਰ ਮੈਡਲ ਸੀ ਵੀਹ ਕਿਲੋਮੀਟਰ 'ਚ ਰੋਡ ਰੇਸ 'ਚ।
ਕਿੰਨੀਆਂ ਟੀਮਾਂ ਜਿਹੜੀਆਂ ਪੰਜਾਬ ਵਿੱਚ ਜਿਹੜੀਆਂ ਤੁਸੀਂ ਹੁਣ ਤੱਕ ਤਿਆਰ ਕੀਤੀਆਂ ਸੀਗੀਆਂ ਔਰ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਇਹ ਗੇਮ ਜਿਹੜਾ ਖੇਡੀ ਹੈਗੀ?
ਦੇਖੋ, ਮੈਂ ਪੰਜਾਬ ਦੀ ਟੀਮ ਪੰਦਰਾਂ ਸਾਲ ਲਗਾਤਾਰ ਜੂਨੀਅਰ ਸੀਨੀਅਰ ਨੈਸ਼ਨਲ ਲੈ ਕੇ ਗਿਆ। ਜਿੰਨੇ ਵੀ ਸਟੇ ਆਪਣੇ ਸਟੇਡੀਅਮ ਇੰਡੀਆ ਦੇ ਮਸ਼ਹੂਰ ਜਿੰਨੇ ਵੀ ਆ, ਉਹਨਾਂ ਵਿੱਚ ਮੇਰੇ ਸਾਰੇ ਬੱਚਿਆਂ ਨੇ ਉੱਥੇ ਪਾਰਟੀਸਪੇਟ ਕੀਤਾ ਔਰ ਮੈਡਲ ਜਿੱਤ ਕੇ ਆ, ਚਾਹੇ ਉਹ ਕਲਕੱਤਾ ਆ, ਚੇਨਈ ਆ, ਇਹ ਆਪਣੇ ਮਹਾਤਮਾ ਗਾਂਧੀ ਯੂਨੀਵਰਸਿਟੀ ਕੇਰਲਾ ਆ, ਤ ਤਰਵਿੰਦਰ ਵਿੱਚ, ਇਹਨਾਂ ਸਾਰਿਆਂ ਵਿੱਚ ਮੇਰੇ ਬੱਚਿਆਂ ਦੇ ਮੈਡਲ।
ਅਹ ਜਿਹੜੇ ਅੱਜ ਜਿਵੇਂ ਮੈਡਲ ਪਏ ਆ, ਬਹੁਤ ਸਾਰੀਆਂ ਟਰੋਫੀਆਂ ਲੱਗੀਆਂ ਹੋਈਆਂ ਵਾ, ਹੁਣ ਤੁਹਾਡਾ ਬਹੁਤ ਅਹ ਦੇਖ ਰਹੇ ਪਿਕਚਰ ਕਿ ਮਾਨ ਸਨਮਾਨ ਜਿਹੜਾ ਮਿਲਿਆ ਵਾ। ਅੱਜ ਇਸ ਮਾਨ ਸਨਮਾਨ ਨੂੰ ਦੇਖਦੇ ਆ ਤੁਸੀਂ ਕੀ ਕਹਿਣਾ ਚਾਹੋ? ਕਿਉਂਕਿ ਅਗਾਂਹ ਜਿਹੜੀ ਬੱਚਿਆਂ ਦੀ ਜਿਹੜੀ ਨੌਜਵਾਨ ਜਿਹੜੀ ਪੀੜ੍ਹੀ ਹੈ ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ, ਭਾਵੇਂ ਸਰਕਾਰ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਅਹ ਕਰ ਰਹੀ ਹੈ, ਔਰ ਕੀ ਲੱਗਦਾ ਕਿ ਪੰਜਾਬ ਨੂੰ ਜੇਕਰ ਬਚਾਉਣਾ ਤਾਂ ਉਹਦੇ ਵਾਸਤੇ ਕੀ ਯਤਨ ਕਰਨਾ ਪਏਗਾ?
ਦੇਖੋ, ਜੇ ਅਸੀਂ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਣਾ ਤਾਂ ਸਾਨੂੰ ਖੇਡਾਂ ਨਾਲ ਜੁੜਨਾ ਹੀ ਪੈਣਾ। ਮਾਂ ਬਾਪ ਮਾਂ ਬਾਪ ਵੀ, ਟੀਚਰ ਵੀ, ਸਾਰਿਆਂ ਨੂੰ ਖੇਡਾਂ ਨਾਲ ਜੁੜਨਗੇ ਤਾਂ ਹੀ ਬੱਚੇ ਬਚਣੇ ਆ। ਜੇ ਅਸੀਂ ਪਹਿਲੀ ਜਨਰੇਸ਼ਨ ਨਹੀਂ ਬਚਾ ਸਕੇ, ਜਿਹੜੇ ਆਉਣ ਵਾਲੀ ਤਾਂ ਬਚਾ ਲਈਏ। ਇਹਦਾ ਇਹ ਆ ਵੀ ਖੇਡ ਜਿਹੀਆਂ ਖੇਡਾਂ ਨੂੰ ਸਾਨੂੰ ਦੇਵਾਂਗੇ, ਉਹ ਬੱਚੇ ਜ਼ੋਰ ਲੱਗੂਗਾ, ਰੈਸਟ ਕਰਨਗੇ, ਨਸ਼ਿਆਂ ਤੋਂ ਦੂਰ ਰਹਿਣਗੇ।
ਥੋੜ੍ਹਾ ਜਿਹਾ ਚਾਨਣਾ ਪਾਓਗੇ, ਜਿਵੇਂ ਕਿ ਬੁੱਕਸ ਦੇ ਵਿੱਚ ਦੱਸਿਆ ਤੁਸੀਂ ਕਿ ਬਹੁਤ ਸਾਰੇ Player ਜਿਹੜੇ ਆ ਅੱਜ ਅਰਜਨ ਅਵਾਰਡੀ ਜਿਹੜੇ ਹੈਗੇ ਕਹਿ ਲਈਏ ਜਾਂ ਹੋਰ ਜਿਹੜੇ Player ਬੜੇ ਅਹੁਦਿਆਂ ਤੇ ਬਿਰਾਜਮਾਨ ਸੇਵਾਵਾਂ ਦੇ ਰਹੇ।
ਇਹ ਜਿਹੜੀ ਬੁੱਕ ਲਿਖੀ ਹੈ ਗ੍ਰੇਟ ਐਂਡ ਗਲੋਰੀ, ਇਹ ਡੀਜੀਪੀ ਰਾਜਦੀਪ ਸਿੰਘ ਗਿੱਲ ਨੇ ਲਿਖੀ ਹੈ। ਉਹਨਾਂ ਨੇ ਉੱਨੀ ਸੌ ਪੰਜਾਹ ਤੋਂ ਲੱਗ ਕੇ ਦੋ ਹਜ਼ਾਰ ਸੱਤ ਤੱਕ ਜਿੰਨੇ ਪੰਜਾਬ ਪੁਲਿਸ ਦੇ ਓਲੰਪੀਅਨ, ਏਸ਼ੀਆ ਮੈਡਲਿਸਟ ਆ, ਇੰਡੀਆ ਪੁਲਿਸ, ਵਰਲਡ ਪੁਲਿਸ, ਉਹਨਾਂ ਦਾ ਇੱਕ ਰਿਕਾਰਡ ਤਿਆਰ ਕਰਤਾ। ਉਹਨਾਂ ਦੀ ਪੂਰੀ ਹਿਸਟਰੀ ਵਿੱਚ ਉਹਨਾਂ ਨੇ ਦਿੱਤੀ ਆ ਅਤੇ ਇਹਨਾਂ ਵਿੱਚ ਓਲੰਪੀਅਨ ਸਾਰੇ ਓਲੰਪੀਅਨ ਵੀ ਆ ਗਏ, ਏਸ਼ੀਆ ਚੈਂਪੀਅਨ ਵੀ ਆ ਗਏ, ਵਰਲਡ ਚੈਂਪੀਅਨ ਵੀ ਆ ਗਏ। ਇਹ ਇਹ ਇਹਦੇ ਵਿੱਚ ਉਹਨਾਂ ਦੀ ਪੂਰੀਆਂ ਤਸਵੀਰਾਂ ਅਤੇ ਐਡਰੈਸ ਪੂਰਾ ਇਹਨਾਂ ਵਿੱਚ ਲਿਖਿਆ ਹੋਇਆ।
ਤੁਹਾਡੇ ਕੋਲ ਕੁਝ ਪੁਰਾਣੀਆਂ ਯਾਦਾਂ ਹੋਣਗੀਆਂ ਕਾਲਜ ਦੀਆਂ, ਮਾੜਾ ਦਿਖਾਇਓ ਕੱਢ ਕੇ ਕਿ ਆਹ ਬੱਚੇ ਜਿਹੜੇ ਆ ਇਸ ਟਾਈਮ ਇਹਨਾਂ ਸੇਵਾਵਾਂ ਤੇ ਦੇ ਰਹੇ ਆ ਤੇ ਪੰਜਾਬ ਨਹੀਂ ਬਲਕਿ ਉੱਤਰ ਭਾਰਤ ਦੀ ਗੱਲ ਕੀਤੀ ਹੈ।
ਇਹਦੇ ਵਿੱਚ ਜਿਹੜਾ ਸਾਰਾ ਰਿਕਾਰਡ ਆ ਮੇਰਾ, ਇਹ ਹੈਗਾ ਵੀ ਜਿਹੜੇ ਜਿਹੜੇ ਬੱਚੇ ਜਿੱਥੇ ਜਿੱਥੇ ਮੈਡਲ ਲੈ ਕੇ ਆਏ, ਚਾਹੇ ਉਹ ਤਰਵਿੰਦਰਨਾਥ ਸਟੇਡੀਅਮ, ਚਾਹੇ ਬੰਗਲੌਰ ਦਾ ਸਟੇਡੀਅਮ ਹੈ, ਚਾਹੇ ਚੇਨਈ ਦਾ ਜਵਾਹਰ ਲਾਲ ਨਹਿਰੂ ਸਟੇਡੀਅਮ ਹੈ, ਚਾਹੇ ਦਿੱਲੀ ਦਾ ਨਹਿਰੂ ਸਟੇਡੀਅਮ, ਉੱਥੇ ਸਾਰੇ ਬੱਚਿਆਂ ਦੇ ਉਹ ਰਿਕਾਰਡ ਆ ਜਿਹੜਾ ਬੱਚਿਆਂ ਨੂੰ ਇਹਨਾਂ ਸਟੇਡੀਅਮ ਵਿੱਚ ਮੈਡਲ ਮੈਡਲ ਕੀਤੇ ਆ। ਇਹ ਇਕਬਾਲ ਕੌਰ ਆ, ਇਹ ਏਸ਼ੀਆ ਮੈਡਲਿਸਟ ਨੇ।
ਇਹ ਜੋਤੀ ਸੈਣੀ ਆ, ਮੰਨ ਲਓ ਇਹਨੇ ਵੀ ਆਪਣੇ ਬੀਜਿੰਗ ਏਸ਼ੀਆ ਜਿਹੜੀ ਹੋਈ ਆ ਸਕੂਲਾਂ ਦੀ, ਉੱਥੇ ਇਹਨੇ ਪਾਰਟੀਸਪੇਟ ਕੀਤਾ ਸਕੂਲਾਂ ਵੱਲੋਂ। ਅਤੇ ਇੱਦਾਂ ਹਰ ਬ- ਬੱਚੇ ਬੱਚੇ ਲਖਵੀਰ ਕੌਰ ਆ, ਇਹਨੇ ਆਪਣੇ ਰਿਕਾਰਡ ਕੀਤਾ ਸੀ ਭੋਪਾਲ ਸਟੇਡੀਅਮ ਵਿੱਚ। ਇਹ ਭਾਵੇਂ ਅੱਠ ਸੌ ਪੰਦਰਾਂ ਮੀਟਰ ਦਾ ਗੋਲਡ ਸੀਗਾ ਉੱਥੇ, ਦੋਨੇ ਦੋ ਗੋਲਡ ਸੀ ਇਹਦੇ, ਉੱਥੇ ਇਹਨੇ ਰਿਕਾਰਡ ਕੀਤਾ। ਇੱਦਾਂ ਵੱਖ ਵੱਖ ਬੱਚੇ ਆ ਜਿੱਦਾਂ ਵਿੱਚ ਹੈਗੇ ਆ ਜਿਨ੍ਹਾਂ ਨੇ ਮੈਡਲ ਪ੍ਰਾਪਤ ਕੀਤੇ ਆ, ਅਤੇ ਇਹ ਸਾਰਾ ਰਿਕਾਰਡ ਉਹਨਾਂ ਦਾ ਖਿਡਾਰੀਆਂ ਦਾ ਜੀ।
ਹੁਣ ਤੁਸੀਂ ਗਾਂਹ ਜਿਹੜੇ ਬੱਚੇ ਤਿਆਰ ਕਰ ਰਹੇ ਹੋ ਖੇਡਾਂ ਵਾਸਤੇ, ਕਿਹੜੀ ਜਗ੍ਹਾ ਕਰ ਰਹੇ ਹੋ ਔਰ ਉੱਥੇ ਕੀ ਲੋੜ ਹੈਗੀ ਹੈ ਜਿਹੜਾ ਕਿ ਸਰਕਾਰ ਤੁਹਾਡੀ ਮਦਦ ਕਰ ਸਕੇ ਜਾਂ ਬੱਚੇ ਜਿਹੜੇ ਆ ਇੱਕ ਉਤਸ਼ਾਹਿਤ ਹੋ ਕੇ ਗਾਂਹ ਵੱਧ ਸਕਣ?
ਮੈਂ ਟਾਂਡੇ ਕਾਲਜ ਮੈਨੂੰ ਅਠੱਤੀ ਸਾਲ ਲਗਾਤਾਰ ਹੋ ਗਏ ਕੋਚਿੰਗ ਕਰਦੇ ਨੂੰ, ਅਤੇ ਇੱਥੇ ਅਸੀਂ ਹੁਸ਼ਿਆਰਪੁਰ ਨੇ ਜਿੰਨੇ ਅੱਠ ਸੌ ਪੰਦਰਾਂ ਸੌ ਦੇ ਐਥਲੀਟ ਨੈਸ਼ਨਲ ਨੂੰ ਏਸ਼ੀਆ ਮੈਡਲਿਸਟ ਆਜਾਂਵਾੜੀ ਦਿੱਤੇ ਆ, ਓਲੰਪੀਅਨ ਦਿੱਤੇ ਆ, ਪਰ ਸਾਨੂੰ ਅਫਸੋਸ ਆ ਵੀ ਸਾਨੂੰ ਸਾਡੇ ਕੋਲ ਸਿੰਥੈਟਿਕ ਟਰੈਕ ਨਹੀਂ। ਸਾ- ਸਾਡੀ ਸਭ ਤੋਂ ਵੱਡੀ ਜ਼ਰੂਰਤ ਸਾਡੀ ਸਿੰਥੈਟਿਕ ਟਰੈਕ ਆ, ਜੇ ਸਾਨੂੰ ਮਿਲ ਜਾਏ ਉਹਦੇ ਨਾਲ ਪਠਾਨਕੋਟ, ਗੁਰਦਾਸਪੁਰ, ਬਟਾਲਾ ਇਹ ਸਾਰੇ ਬੱਚੇ ਇੱਥੇ ਇੱਕ ਸੈਂਟਰ ਬਣ ਕੇ ਪ੍ਰੈਕਟੀਕਲ ਆ ਸਕਦੇ ਆ। ਅਤੇ ਸਾਡੀ ਇਹੀ ਮੰਗ ਆ ਕਿ ਸਾਨੂੰ ਸਿੰਥੈਟਿਕ ਟਰੈਕ ਦਿੱਤੇ ਜਾਵੇ, ਤਾਂ ਕਿ ਅਸੀਂ ਵੱਧ ਤੋਂ ਵੱਧ ਮੈਡਲ ਅਸੀਂ ਹੁਸ਼ਿਆਰਪੁਰ ਨੇ ਨੈਸ਼ਨਲ ਤੋਂ ਲੈ ਕੇ ਦਿੱਤੇ ਆ।
ਕੀ ਕਾਰਨ ਹੈ ਕਿ ਜਿਹੜੀ ਇਹ ਕਮੀ ਬੜੇ ਲੰਬੇ ਸਮੇਂ ਤੋਂ ਰਹਿ ਗਈ ਆ? ਭਾਵੇਂ ਕਿ ਤੁਸੀਂ ਦੱਸਦੇ ਹੋ ਕਿ ਇੱਥੇ ਬਹੁਤ ਸਾਰੇ ਬੱਚੇ ਜਿਹੜੇ ਇੱਥੋਂ ਗੇਮਾਂ ਦੇ ਵਿੱਚ ਗਾਂਹ ਵਧੇ।
ਇੱਥੇ ਆਪਣੇ ਹਰੀਚੰਦ ਓਲੰਪੀਅਨ ਜਿਨ੍ਹਾਂ ਨੇ ਅਠਾਈ ਸਾਲ ਉਹਨਾਂ ਦਸ ਹਜ਼ਾਰ ਮੀਟਰ ਦਾ ਰਿਕਾਰਡ ਹੈ ਘੋੜੇਬਾਜ਼ੀ ਤੋਂ ਨੇ। ਪਰਮਜੀਤ ਜਿਹਨੇ ਰਿਕਾਰਡ ਮਿਲਖਾ ਸਿੰਘ ਦਾ ਰਿਕਾਰਡ ਤੋੜਿਆ, ਉਹ ਵੀ ਇਸੇ ਗਰਾਊਂਡ ਦਾ, ਅਜੇ ਰਾਜ ਵੀ ਇਸੇ ਗਰਾਊਂਡ ਦਾ। ਉਹ ਬੱਚੇ ਇੰਨੇ ਤਗੜੇ ਇਸ ਗਰਾਊਂਡ ਦੇ ਹੋਏ ਆ, ਪਰ ਕਿਸੇ ਵੀ ਸਰਕਾਰ ਨੇ ਟਾਂਡੇ ਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ, ਜਦ ਕਿ ਸਾਨੂੰ ਬਹੁਤ ਜ਼ਰੂਰੀ ਸੀ। ਬਾਦਲ ਸਾਹਿਬ ਜੇ ਚਾਹੁੰਦੇ ਤਾਂ ਉਹ ਟਰੈਕ ਬਣਾ ਸਕਦੇ ਸੀ, ਕਿਉਂਕਿ ਉਹਨਾਂ ਦਾ ਸਿਆਸੀ ਗੁਰੂ ਕਰਤਾਰ ਸਿੰਘ ਯਾਨੀ ਕਰਤਾਰ ਸਿੰਘ ਸੀਗੇ, ਪਰ ਉਹਨਾਂ ਨੇ ਵੀ ਇੱਧਰ ਪੂਰਾ ਧਿਆਨ ਨਹੀਂ ਦਿੱਤਾ। ਅਸੀਂ ਆਉਣ ਵਾਲੀ ਸਰਕਾਰਾਂ ਨੂੰ ਤੇ ਤੋਂ ਇਹੀ ਮੰਗ ਆ ਵੀ ਸਾਨੂੰ ਸਾਡੀ ਗਰਾਊਂਡ ਜਿਹੜੀ ਸਾਨੂੰ ਸਿੰਥੈਟਿਕ ਟਰੈਕ ਦਿੱਤਾ ਜਾਵੇ, ਅਸੀਂ ਵੱਧ ਤੋਂ ਵੱਧ ਪਰਫੋਰਮ ਦੇਈਏ।
ਜੇਕਰ ਉਹ ਬੱਚੇ ਤੁਹਾਨੂੰ ਯਾਦ ਕਰਦੇ ਹੋਣਗੇ ਕਿ ਸਰਦਾਰ ਕੁਲਵੰਤ ਸਿੰਘ ਕੋਚ ਦੇ ਪ੍ਰੇਰਨਾ ਸਦਕਾ ਜਾਂ ਉਹਨਾਂ ਦੀ ਬਦੌਲਤ ਅੱਜ ਇੱਥੇ ਪਹੁੰਚੇ ਆ, ਉਹ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਆ, ਉਹ ਕੀ ਕਹਿਣਾ ਚਾਹੋ?
ਜਿਹੜੇ ਬੱਚੇ ਮੇਰੇ ਟ੍ਰੇਨੀ ਆ, ਉਹ ਤਾਂ ਹੁਣ ਵੀ ਮੈਂ ਮੈਨੂੰ ਬਹੁਤ ਪਿਆਰ ਕਰਦੇ ਆ। ਜਦੋਂ ਮਿਲਦੇ ਆ ਮੈਨੂੰ ਆ ਇੱਥੇ ਆ ਗਰਾਊਂਡ 'ਚ ਵੀ ਆ ਕੇ ਮਿਲਦੇ ਆ, ਅਤੇ ਆਪ ਸਪੈਸ਼ਲ ਜਿੱਥੇ ਉਹਨਾਂ ਦੀ ਡਿਊਟੀ ਉੱਥੇ ਵੀ ਮੈਨੂੰ ਸੱਦਦੇ ਆ ਅਤੇ ਮੈਂ ਉਹਨਾਂ ਕੋਲ ਵੀ ਜਾਂਦਾ। ਇੱਕ ਉਹਨਾਂ ਨੂੰ ਵੀ ਮੇਰੇ 'ਤੇ ਮਾਣ ਆ ਤਾਂ ਮੈਨੂੰ ਵੀ ਉਹਨਾਂ 'ਤੇ ਮਾਣ ਆ ਵੀ ਉਹਨੇ ਮੇਰਾ ਨਾਂ ਹਿੰਦੁਸਤਾਨ ਤੱਕ ਮੇਰਾ ਰੋਸ਼ਨ ਕੀਤਾ।
ਜਦੋਂ ਇੱਕ ਅਫਸਰ ਦੀ ਝਲਕ ਪੈਂਦੀ ਹੋਵੇ ਕਿ ਦੂਜਾ ਅਫਸਰ ਸਾਹਮਣੇ ਤੁਰਿਆ ਆਉਂਦਾ, ਉਹ ਮੇਰਾ ਤਿਆਰ ਕੀਤਾ ਹੋਇਆ ਅਫਸਰ ਆ, ਪਰ ਆਪਾਂ ਉਹਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ?
ਦੇਖੋ, ਜਿਹੜੇ ਬੱਚੇ ਮੈਂ ਮੇਰੇ ਟ੍ਰੇਨਿੰਗ ਆ ਨਾ, ਚਾਹੇ ਉਹ ਕਿਸੇ ਵੀ ਰੈਂਕ 'ਤੇ ਆ, ਉਹ ਮੇਰੇ ਨਾਲ ਇੱਕ ਰੈਂਕ ਦੇ ਤੌਰ 'ਤੇ ਨਹੀਂ ਮਿਲਦੇ, ਇੱਕ as a coach, as a brother, ਇਹ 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 ਇੱਦਾਂ ਮੇਰੇ ਨਾਲ ਫੀਲ ਕਰਦੇ, ਅਸੀਂ ਕਰਦੇ ਇੱਕ ਦੂਜੇ।
ਕੋਈ ਸਰਕਾਰ ਵੱਲੋਂ ਕੋਈ ਤੁਹਾਨੂੰ ਵਿਸ਼ੇਸ਼ ਅਵਾਰਡ, ਕੋਈ ਸਨਮਾਨ, ਕੋਈ ਇੱਦਾਂ ਅਜਿਹਾ ਮਿਲਿਆ ਹੋਵੇ?
ਨਹੀਂ, ਸਰਕਾਰ ਵੱਲੋਂ ਸਿਰਫ ਮੈਨੂੰ ਹੁਣ ਜਿਹੜੇ ਛੱਬੀ ਜਨਵਰੀ ਇੱਥੇ ਡੀ ਸੀ ਸਾਹਿਬ ਨੇ ਮੈਨੂੰ ਸਪੈਸ਼ਲ ਆਨਰ ਕੀਤਾ, ਨਹੀਂ ਤਾਂ ਸਰਕਾਰ ਵੱਲੋਂ ਮੈਨੂੰ ਕੋਈ ਅਵਾਰਡ ਨਹੀਂ ਮਿਲਦਾ। ਕਲੱਬ
ਕੀ ਕਹਿਣਾ ਚਾਹੋਗੇ, ਅੱਜ ਬਹੁਤ ਸਾਰੇ ਬੱਚੇ ਜਿਹੜੇ ਆ ਵਿਦੇਸ਼ਾਂ ਦੀ ਦੌੜ ਵਿੱਚ ਪਏ ਆ, ਗੇਮਾਂ ਪਿੱਛੇ ਹੁੰਦੀਆਂ ਜਾ ਰਹੀਆਂ ਵਾ, ਪੜ੍ਹਾਈ ਪਿੱਛੇ ਹੁੰਦੀ ਜਾ ਰਹੀ ਆ, ਵਿਦੇਸ਼ਾਂ ਦੀ ਦੌੜ ਵਿੱਚ ਬੱਚੇ, ਲੱਗਦਾ ਨਹੀਂ ਕਿ ਇਹਦੇ ਨਾਲ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੁੰਦਾ ਨਜ਼ਰ ਆਏ?
ਦੇਖੋ, ਕਾਲਜਾਂ ਦੇ ਕਾਲਜ ਖਾਲੀ ਹੋ ਗਏ, ਪਲੱਸ ਟੂ ਕਰਦੇ ਬਾਹਰ ਜਾਈ ਜਾਂਦੇ ਆ, ਉਹਨਾਂ ਨੂੰ ਸਕੋਪ ਹੀ ਨਹੀਂ ਦਿੱਤਾ ਵੀ ਖਾਂ ਸਾਨੂੰ ਨੌਕਰੀ ਮਿਲਣੀ ਹੈ ਕਿ ਨਹੀਂ ਮਿਲਣੀ, ਕੱਲ੍ਹ ਤੱਕ ਕੀ ਕਰਨਾ। ਇਸ ਕਰਕੇ ਬੱਚੇ ਜਿਹੜੇ ਜਾਂਦੇ, ਕਸੂਰ ਉਹਨਾਂ ਦਾ ਵੀ ਨਹੀਂ ਹੈਗਾ, ਉਹਨਾਂ ਨੂੰ ਸਰਕਾਰਾਂ ਨੌਕਰੀ ਨਹੀਂ ਦੇ ਰਹੀਆਂ। ਹੁਣ ਜੇ ਇਹੋ ਸਰਕਾਰਾਂ ਸਨ ਜਾਂ ਬੱਚੇ ਮਿਹਨਤ ਕਰਨਾ ਛੱਡ ਗਏ ਆ, ਕਿਉਂਕਿ ਉਹਨਾਂ ਨੇ ਕਾਲਜ ਦੇ ਉਹਨਾਂ ਕਾਲਜ ਵਿੱਚ ਤੋਂ ਅੱਗੇ ਜਾਂਦੇ ਨਹੀਂ, ਉੱਥੇ ਜਾ ਕੇ ਖਤਮ ਕਰ ਇੱਥੋਂ ਨਿਕਲ ਜਾਂਦੇ ਆ। ਜਦ ਕਿ P C S, I A S, P I P S ਜੇ ਉਹ ਮਿਹਨਤ ਇੱਥੇ ਵੀ ਕਰਨ ਤੇ ਉਹ ਇੱਥੇ ਨੌਕਰੀਆਂ ਲੈ ਸਕਦੇ। ਪਰ ਸਾਡੇ ਵਿੱਚ ਇੱਕ ਦੌੜ ਲੱਗ ਗਈ ਆ ਵੀ ਅਸੀਂ ਬਾਹਰ ਜਾਣਾ ਤੇ ਬਾਹਰ ਹੀ ਜਾਣਾ, ਇਸ ਕਰ ਇਸ ਕਰਕੇ ਇਹਦੇ ਧਿਆਨ ਹੀ ਨਹੀਂ ਦਿੰਦੇ।
ਅੱਜ ਜੇਕਰ ਗੇਮ ਦੀ ਗੱਲ ਕੀਤੀ ਹੈ ਤੇ ਗੇਮਾਂ ਪ੍ਰਤੀ ਕਿੰਨੇ ਕੁ ਬੱਚੇ ਉਤਸ਼ਾਹਿਤ ਹੈਗੇ ਔਰ ਕਿੰਨੇ ਕੁ ਬੱਚੇ ਜਿਹੜੇ ਚਾਹੁੰਦੇ ਕਿ ਮੈਂ ਇੱਕ ਵਧੀਆ ਗੇਮ ਹਾਸਲ ਕਰਕੇ ਤੇ ਇੱਕ ਸਪੋਰਟਸ ਕੋਟੇ ਦੇ ਵਿੱਚ ਆਪਣੀ ਜੋਬ ਲੈ ਸਕਾਂ ਸਰਕਾਰ?
ਜਿਹੜੇ ਬੱਚਿਆਂ ਦੇ ਪੇਰੈਂਟਸ ਸਪੋਰਟਸ ਦਾ ਇੰਟਰਸਟ ਰੱਖਦੇ ਆ, ਉਹ ਉਹ ਬੱਚੇ ਤਾਂ ਅੱਗੇ ਆ ਰਹੇ ਆ ਸਪੋਰਟ ਦੇ ਅੱਗੇ। ਹੁਣ ਇੱਕ ਮੁੰਡਾ ਹੀ ਹਰਜੋਤ ਸਿੰਘ ਜਿਹੜਾ ਜੋਲਾਂ ਤੋਂ ਹੁਣੇ ਮੈਡਲ ਲੈ ਕੇ ਆ, ਉਹਦਾ ਪਹਿਲਾਂ ਹੀ ਐਮ ਆ ਵੀ ਮੈਂ ਬਾਹਰ ਨਹੀਂ ਜਾਣਾ। ਉਹਨੇ ਘਰ ਦਾ ਮੈਂ ਇੱਧਰ ਹੀ ਮਿਹਨਤ ਕਰ ਲਈ, ਠੀਕ ਹੈ ਜੀ। ਉਹ ਮਿਹਨਤ ਕੀਤੀ ਤਾਂ ਨੈਸ਼ਨਲ ਚੈਂਪੀਅਨ ਬਣਿਆ, ਹੁਣ ਅੰਡਰ ਟਵੰਟੀ ਦਾ ਵੀ ਚੈਂਪੀਅਨ ਬਣਿਆ ਆ। ਹੁਣ ਚੌਵੀ ਪੱਚੀ ਨੂੰ ਹੁਣ ਫਿਰ ਆਪਣੇ ਖੇਡਣ ਜਾਣਾ ਹੈ ਆਪਣੇ ਯੂਪੀ ਦੇ ਵਿੱਚ। ਅਤੇ ਜਿਹੜੇ ਘਰਦਿਆਂ ਨੂੰ ਇੰਟਰਸਟ ਆ, ਉਹ ਬੱਚੇ ਤਾਂ ਅੱਗੇ ਆ ਰਹੇ ਆ। ਪਰ ਸਾਡਾ ਸਿਸਟਮ ਇਹ ਆ ਵੀ ਸਾਡੇ ਜਿਹੜੇ ਡੀ ਪੀ ਪੀ ਟੀ ਆ ਸਕੂਲਾਂ ਵਿੱਚ, ਉਹ ਕੰਮ ਨਹੀਂ ਕਰਦੇ। ਜਦ ਕਿ ਜੇ ਉਹ ਸਕੂਲਾਂ ਵਿੱਚੋਂ ਬੱਚੇ ਕੱਢਣ ਤਾਂ ਹੋਰ ਪਨੀਰੀ ਤਿਆਰ ਹੋ ਸਕਦੀ ਹੈ, ਪਰ ਉਹ ਇੰਟਰਸਟ ਹੀ ਹੈ ਨਹੀਂ, ਨਾ ਕਿਸੇ ਪ੍ਰਿੰਸੀਪਲ ਨੂੰ ਇੰਟਰਸਟ, ਨਾ ਕਿਸੇ ਡੀ ਪੀ ਨੂੰ ਇੰਟਰਸਟ ਹੈਗਾ। ਜੇ ਪ੍ਰਿੰਸੀਪਲ ਅਤੇ ਡੀ ਪੀ ਇੱਕ ਹੋ ਜਾਣ, ਉਹ ਸਕੂਲ ਹਮੇਸ਼ਾ ਸਪੋਰਟਸ ਵਿੱਚ ਚੜੂਗਾ ਚੜੂਗਾ।
ਜੇਕਰ ਆਪਾਂ ਇੱਕ ਮੈਂ ਤੁਹਾਡੇ ਕੋਲ ਗੱਲ ਪੁੱਛਣੀ ਚਾਹੁੰਦਾ, ਕੀ ਲੱਗਦਾ ਕਿ ਪੰਜਾਬ ਦੇ ਬੱਚੇ ਦੀ ਪਨੀਰੀ ਕਹਿ ਲਈਏ ਜਿਹੜੀ ਕਿ ਸਪੋਰਟਸ ਕੋਟੇ 'ਚ ਕਿਸ ਤਰ੍ਹਾਂ ਨੂੰ ਅੱਗੇ ਲੈ ਕੇ ਜਾਣਾ ਹੋਵੇ ਜਾਂ ਕੀ ਕਰਨਾ ਚਾਹੀਦਾ?
ਇਹ ਤਾਂ ਦੇਖੋ ਭਈ ਸਾਡੇ ਸਭ ਤੋਂ ਪਹਿਲਾਂ ਜਿੰਨੇ ਵੀ ਪੰਜਾਬ ਦੇ ਸਕੂਲ ਆ, ਉਹਨਾਂ ਵਿੱਚ ਇੱਕ ਕਮੇ ਪਹਿਲਾਂ ਪੰਜਾਬ ਦੀ ਕਮੇਟੀ ਬਣਾਈ ਜਾਵੇ, ਉਹਨਾਂ ਵਿੱਚੋਂ ਟੈਲੈਂਟ ਲੱਭਿਆ ਜਾਵੇ। ਉਹ ਟੈਲੈਂਟ ਟੈਲੈਂਟ ਲੱਭ ਕੇ ਜਿੱਦਾਂ ਵਿੰਗ ਸਪੋਰਟਸ ਵਿੰਗ ਆ, ਉਹਨਾਂ ਨੂੰ ਉੱਥੇ ਇਕੱਠੇ ਕੀਤਾ ਜਾਵੇ, ਤਾਂ ਜਾ ਕੇ ਉੱਥੇ ਉਹਨਾਂ ਦੀ ਪ੍ਰੈਕਟਿਸ ਹੋਵੇ, ਤਾਂ ਫਿਰ ਉਹ ਵਧੀਆ ਸਾਡਾ ਕਲਚਰ ਵਧੀਆ ਬਣ ਸਕਦਾ, ਉੱਦਾਂ ਨਹੀਂ। ਪਰ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਸਕੂਲਾਂ ਨਿਕਲਣੇ ਤਾਂ ਸਕੂਲਾਂ ਵਿੱਚੋਂ ਹੀ ਆ ਨਾ, ਜੇ ਕਾਲਜ ਵੀ ਜਾਣਗੇ ਸਕੂਲਾਂ 'ਚੋਂ ਨਿਕਲ ਕੇ ਜਾਣਗੇ। ਇਸ ਕਰਕੇ ਸਾਡੀ ਇਹ ਆ ਵੀ ਜਿੰਨੇ ਵੀ ਸਕੂਲ ਆ, ਸਾ ਜਿਹੜੀ ਸਾਡੀ ਸਰਕਾਰ ਆ ਨਾ, ਉਹ ਸਖਤੀ ਕਰੇ ਵੀ ਹਰ ਸਕੂਲ ਵਿੱਚ ਜਿੰਨਾ ਜਿਹੜੇ ਡੀ ਪੀ ਆ ਉਹ ਇੰਨੇ ਤੋਂ ਇੰਨੇ ਤੱਕ ਗਰਾਊਂਡਾਂ ਹੋਣੇ ਚਾਹੀਦੇ, ਤਾਂ ਜਾ ਕੇ ਸਾਡਾ ਕਲਚਰ ਬਣੂਗਾ।
ਕੀ ਮੈਸੇਜ ਦੇਣਾ ਚਾਹੁੰਦੇ ਲਾਸਟ ਸਰਕਾਰ ਨੂੰ ਕਿ ਜੇਕਰ ਆਪਾਂ ਪੰਜਾਬ ਦੇ ਵਿੱਚ ਜੇਕਰ ਨਸ਼ਿਆਂ ਦਾ ਯੁੱਧ ਜਿਹੜਾ ਖਿਲਾਫ ਚਲਾਇਆ, ਨਸ਼ਿਆਂ ਖਿਲਾਫ, ਉਹ ਤੇ ਇਹਦੇ ਨਾਲ ਕੀ
ਦੇਖੋ, ਮੈਂ ਤਾਂ ਅਠੱਤੀ ਸਾਲ ਯੁੱਧ ਲੜਿਆ। ਜੇ ਮੈਂ ਇੰਨੇ ਹਜ਼ਾਰ ਬੰਦੇ ਮੈਂ ਤਿਆਰ ਕੀਤੇ ਆ ਤੇ ਨਸ਼ਿਆਂ ਤੋਂ ਦੂਰ ਹੀ ਰੱਖੇ ਨਾ, ਦੂਰ ਹੀ ਰੱਖਿਆ। ਮੈਂ ਸਰਕਾਰ ਨੂੰ ਇਹੀ ਚਾਹ ਕਹਾਂਗਾ ਵੀ ਜੇ ਤੁਸੀਂ ਪੰਜ- ਪੰਜਾਬ ਦੀ ਸਪੋਰਟਸ ਚਾੜਨੀ ਆ ਤੇ ਤੁਸੀਂ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦਿਓ। ਸਿਰਫ ਕੱਪ ਪੇਪਰਾਂ ਵਿੱਚ ਤੇ ਅਖਬਾਰਾਂ 'ਚ ਤੇ ਨਹੀਂ ਗੱਲ ਬਣਨੀ, ਇਹਨੂੰ ਪ੍ਰੈਕਟੀਕਲ ਕੋਈ ਕੰਮ ਕਰੋ ਤਾਂ ਜਾ ਕੇ ਪੰਜਾਬ ਅੱਗੇ ਆਊਗਾ। ਅਸੀਂ ਇਹ ਤਾਂ ਸੋਚਦੇ ਹਾਂ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ, ਪਰ ਬਣੂਗਾ ਕਿੱਦਾਂ? ਉਹਨੂੰ ਪਹਿਲ ਕੌਣ ਦਊ? ਅਸੀਂ ਉਹ ਉਹਦਾ ਇੱਕ ਗਰੁੱਪ ਬਣਾ ਕੇ ਫੰਕਸ਼ਨ ਸਕੂਲਾਂ 'ਚ ਵਿਚਰਾਂਗੇ ਤਾਂ ਹੀ ਬਣੂਗਾ ਨਾ। ਤੇ ਸਰਕਾਰ ਨੂੰ ਚਾਹੀਦਾ ਵੀ ਸਖਤੀ ਗੱਲ ਸਕੂਲਾਂ ਦੇ ਵਿੱਚ ਵੀ ਚਾਹੇ ਉਹ ਡੀ ਪੀ ਆ, ਚਾਹੇ ਉਹ ਪੀ ਟੀ ਆ, ਉਹ ਆਪਣੇ ਆਪਣੇ ਇੰਨੇ ਟਾਈਮ ਗਰਾਊਂਡਾਂ ਵਿੱਚ ਆ ਪ੍ਰੈਕਟਿਸ ਕਰਾਉਣਗੇ ਤਾਂ ਜਾ ਕੇ ਕਲਚਰ।
ਪਰ ਉਹਦੇ ਵਾਸਤੇ ਗਰਾਊਂਡਾਂ ਦੀ ਬਹੁਤ ਲੋੜ ਆ। ਸਰਕਾਰਾਂ ਨੂੰ ਗਰਾਊਂਡਾਂ ਦੇ ਵਾਸਤੇ ਕੀ ਅਪੀਲ ਕਰਨਾ ਚਾਹੁੰਦੇ ਆ? ਕਿਉਂਕਿ ਇੱਕ ਦੁਆਬੇ ਦਾ ਕਾਲਜ ਆ ਗਿਆਨੀ ਕਰਤਾਰ ਸਿੰਘ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਇੱਕ ਤਹਿਸੀਲਦਾਰ ਦੀ ਨੌਕਰੀ ਲੈਣ ਵਾਸਤੇ ਆਏ, ਉਹਦੇ ਕਾਲਜ ਦੀ ਬਿਹਤਰੀ ਵਾਸਤੇ, ਉੱਥੇ ਸਟੇਡੀਅਮ ਦੇ ਵਾਸਤੇ ਕੀ ਕਹਿਣਾ ਚਾਹੋ?
ਹਾਂਜੀ। ਸਟੇਡੀਅਮ ਵਿੱਚ ਇਹ ਆ ਵੀ ਚਲੋ ਬਾਦਲ ਸਾਹਿਬ ਦੇ ਸਿਆਸੀ ਗੁਰੂ ਸੀ ਗਿਆਨੀ ਕਰਤਾਰ ਸਿੰਘ ਹੋਣੀ, ਤੇ ਜੇ ਬਾਦਲ ਸਾਹਿਬ ਚਾਹੁੰਦੇ ਤਾਂ ਉਹ ਇੱਥੇ ਟਾਂਡੇ ਕਾਲਜ ਨੂੰ ਟਰੈਕ ਜਾਂ ਕੁਛ ਦੇ ਸਕਦੇ ਸੀ, ਪਰ ਉਹਨਾਂ ਨੇ ਵੀ ਧਿਆਨ ਨਹੀਂ ਦਿੱਤਾ। ਉਹ ਤੋਂ ਬਾਅਦ ਕਾਂਗਰਸ ਸਰਕਾਰ ਆਈ ਤੇ ਇਹਦੇ ਵਿੱਚ ਠੀਕ ਆ ਵੀ ਗਿੱਲ ਗਿਲਜੀਆਂ ਸਾਹਿਬ ਨੇ ਸਾਨੂੰ ਇੱਕ ਕਰੋੜ ਛਪੰਜਾ ਲੱਖ ਰੁਪਈਆ ਮਨਜ਼ੂਰ ਕਰਾਇਆ ਤੇ ਉਹਦੇ ਨਾਲ ਸਾਨੂੰ ਬਾਥਰੂਮ ਮਿਲ ਗਏ, ਇੱਕ ਦਫ਼ਤਰ ਬਣ ਗਿਆ, ਇੱਕ ਸਾਨੂੰ ਜਿੰਮ ਮਿਲ ਗਿਆ, ਇੱਕ ਸਾਨੂੰ ਕੇਅਰ ਟੇਕਰ ਦਾ ਰੂਮ ਮਿਲ ਗਿਆ। ਤੇ ਮੈਂ ਉਹਨੇ ਵੀ ਕੋਸ਼ਿਸ਼ ਟਰੈਕ ਦੀ ਕੀਤੀ ਸੀ, ਪਰ ਗੱਲ ਨਹੀਂ ਬਣ ਸਕੀ। ਫਿਰ ਵੀ ਉਹਨੇ ਦੋ ਕਰੋੜ ਰੁਪਈਆ ਸਾਨੂੰ ਲੈ ਕੇ ਦਿੱਤਾ ਸੀ ਤੇ ਦੋ ਲੇਨ ਦਾ ਟਰੈਕ। ਉਹ ਵੀ ਅਸੀਂ ਤਾਂ ਸਰਕਾਰ ਚੇਂਜ ਹੋ ਗਈ ਤਾਂ ਮੁੜ ਕੇ ਸਰਕਾਰ ਨੇ ਨੇ ਇਹ ਐਲਾਨ ਤਾਂ ਕਰ ਦਿੱਤਾ, ਆਪ ਐਲਾਨ ਕੀਤਾ, ਪਰ ਹਜੇ ਤੱਕ ਸਾਡਾ ਟਰੈਕ ਸ਼ੁਰੂ ਨਹੀਂ ਕਰਾਇਆ।
ਕੀ ਮੰਗ ਕਰਦੇ ਹੋ?
ਸਾਨੂੰ ਟਰੈਕ ਚਾਹੀਦਾ, ਅਸੀਂ ਸਾਡੀ ਇਹੀ ਮੰਗ ਸਭ ਤੋਂ ਵੱਡੀ ਵੀ ਸਾਨੂੰ ਟਰੈਕ ਬਣਾ ਕੇ ਦਿੱਤੇ ਜਾਵੇ, ਅਸੀਂ ਹੋਰ ਵੱਧ ਤੋਂ ਵੱਧ Player ਤਿਆਰ ਕਰ ਸਕੀਏ।
ਸਤਿ ਸ਼੍ਰੀ ਅਕਾਲ ਜੀ। ਇਹ ਸਨ ਸਰਦਾਰ ਕੁਲਵੰਤ ਸਿੰਘ ਕੋਚ, ਜਿਨ੍ਹਾਂ ਨੇ ਅਨੇਕਾਂ ਹੀ ਓਲੰਪਿਕ ਖਿਡਾਰੀ ਜਿਹੜੇ ਆ ਟਾਂਡਾ ਦੀ ਗਰਾਊਂਡ ਦੇ ਵਿੱਚੋਂ ਤਿਆਰ ਕਰਕੇ ਪੰਜਾਬ ਹੀ ਨਹੀਂ ਬਲਕਿ ਉੱਤਰ ਭਾਰਤ ਤੇ ਹੋਰ ਖੇਤਰਾਂ ਵਿੱਚ ਗੇਮਾਂ ਕਰਵਾ ਕੇ ਉਹਨਾਂ ਨੂੰ ਇੱਕ ਉੱਚੀ ਮੁਕਾਮ ਤੱਕ ਪਹੁੰਚਾਇਆ ਵਾ। ਪਰ ਅੱਜ ਲੋੜ ਹੈ ਟਾਂਡਾ ਦੇ ਵਿੱਚ ਇੱਕ ਸ- ਸਰਕਾਰੀ ਕਾਲਜ ਦੇ ਵਿੱਚ ਜਿਹੜਾ ਇੱਕ ਐਥਲੈਟਿਕ ਸਟੇਡੀਅਮ ਬਣਾਇਆ ਜਾਵੇ, ਤਾਂ ਜੋ ਕਿ ਉੱਥੋਂ ਇੱਕ ਵਧੀਆ ਸਿੱਖਿਆ ਪ੍ਰਾਪਤ ਕਰਕੇ ਅਤੇ ਬੱਚੇ ਜਿਹੜੇ ਆ ਅਗਾਂਹ ਵਧ ਸਕਣ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਆਡਮਟ, ਕੈਮਰਾਮੈਨ ਨਵਦੀਪ ਸਿੰਘ।